ਮੁੱਖ ਮੰਤਰੀ ਭਗਵੰਤ ਮਾਨ ਨੂੰ ਹੁਣ ਆਪਣੇ ਰੋਡ ਸ਼ੋਅ ਪੱਤਰਕਾਰਾਂ ਨੂੰ ਡਿਟੇਨ ਕਰਕੇ ਹਿਰਾਸਤ ਵਿੱਚ ਲੈ ਕੇ ਕਰਨੇ ਪੈ ਰਹੇ ਹੈ। ਤੁਹਾਨੂੰ ਦੱਸ ਦਈਏ ਕਿ ਕੱਲ ਗਿੱਦੜਬਾਹਾ ਦੇ ਵਿੱਚ ਫਰੀਦਕੋਟ ਤੋਂ ਉਮੀਦਵਾਰ ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਸੀਐਮ ਮਾਨ ਨੇ ਗਿੱਦੜਬਾਹਾ ਸ਼ਹਿਰ ਦੇ ਵਿੱਚ ਇੱਕ ਰੋਡ ਸ਼ੋਅ ਰੱਖਿਆ ਸੀ, ਜਿਸ ਦੌਰਾਨ ਪੱਤਰਕਾਰ ਰਣਜੀਤ ਗਿੱਲ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਉਸ ਨੂੰ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਪੱਤਰਕਾਰ ਰਣਜੀਤ ਗਿੱਲ ਸੱਚਬਾਣੀ ਚੈਨਲ ਚਲਾਉਂਦੇ ਹੈ, ਜਿਸ ਦੇ ਤਹਿਤ ਉਹਨਾਂ ਨੇ ਇੱਕ ਚਿੱਟਾ ਵੇਚਣ ਵਾਲਿਆਂ ਦੀ ਲਿਸਟ ਜਿਹੜੀ ਉਹ ਸੀਐਮ ਮਾਨ ਨੂੰ ਦੇਣੀ ਸੀ, ਕਿਉਂਕਿ ਸੀਐਮ ਮਾਨ ਕਹਿੰਦੇ ਆ ਕਿ ਅਸੀਂ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕਰ ਦੇਵਾਂਗੇ। ਤਾਂ ਪੱਤਰਕਾਰ ਰਣਜੀਤ ਗਿੱਲ ਨੇ ਉਹਨਾਂ ਚਿੱਟਾ ਵੇਚਣ ਵਾਲਿਆਂ ਦੀ ਇੱਕ ਲਿਸਟ ਤਿਆਰ ਕੀਤੀ, ਜਿਹੜੀ ਕਿ ਉਹ ਪਹਿਲਾਂ ਪੁਲਿਸ ਨੂੰ ਵੀ ਦੇ ਚੁੱਕੇ ਸਨ, ਪਰ ਕਾਰਵਾਈ ਨਹੀਂ ਹੋਈ ਸੀ। ਉਹਨਾਂ ਸੋਚਿਆ ਕਿ ਸ਼ਾਇਦ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੰਜਾਬ ਦਾ ਦਰਦ ਹੈ, ਉਹ ਚਿੱਟੇ ਨੂੰ ਖਤਮ ਕਰਨਾ ਚਾਹੁੰਦੇ ਆ, ਕਿਉਂ ਨਾ ਇਹ ਲਿਸਟ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿੱਤੀ ਜਾਵੇ। ਪਰ ਇਸ ਦੀ ਭਿਣਕ ਪਹਿਲਾਂ ਹੀ ਪੁਲਿਸ ਪ੍ਰਸ਼ਾਸਨ ਨੂੰ ਲੱਗ ਗਈ, ਤਾਂ ਰਣਜੀਤ ਗਿੱਲ ਨੂੰ ਭਰੋਸੇ ਦੇ ਵਿੱਚ ਲੈ ਲਿਆ ਕਿ ਤੁਹਾਡੀ ਗੱਲਬਾਤ ਜਿਹੜੀ ਮੁੱਖ ਮੰਤਰੀ ਨਾਲ ਮੁਲਾਕਾਤ ਤੁਹਾਡੀ ਕਰਵਾ ਦੇਵਾਂਗੇ, ਤੁਸੀਂ ਥੋੜਾ ਸਾਈਡ ਤੇ ਆ ਜਾਓ। ਤਾਂ ਪੱਤਰਕਾਰ ਰਣਜੀਤ ਗਿੱਲ ਨੂੰ ਇੱਕ ਦੁਕਾਨ ਦੇ ਵਿੱਚ ਓਨਾ ਚਿਰ ਬਿਠਾਇਆ ਜਾਂਦਾ ਜਿੰਨਾ ਚਿਰ ਭਗਵੰਤ ਮਾਨ ਦਾ ਰੋਡ ਸ਼ੋਅ ਗਿੱਦੜਬਾਹਾ ਦੇ ਵਿੱਚ ਚੱਲਦਾ ਹੈ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਤਕਰੀਬਨ 12 ਕੁ ਮਿੰਟ ਜਿਹੜਾ ਗਿੱਦੜਬਾਹਾ ਸ਼ਹਿਰ ਦੇ ਵਿੱਚ ਰਹਿੰਦੇ ਆ ਤੇ ਤਕਰੀਬਨ 18-19 ਮਿੰਟ ਤੱਕ ਪੱਤਰਕਾਰ ਰਣਜੀਤ ਗਿੱਲ ਨੂੰ ਉੱਥੇ ਬਿਠਾ ਕੇ ਰੱਖਿਆ ਜਾਂਦਾ ਹੈ। ਤੁਹਾਨੂੰ ਦੱਸ ਦਿੰਨੇ ਆ ਕਿ ਪੱਤਰਕਾਰ ਰਣਜੀਤ ਗਿੱਲ ਹੁਰੀ ਪਹਿਲਾਂ ਵੀ ਆਪਣੇ ਪਿੰਡ ਦੇ ਵਿੱਚ ਐਂਟੀ ਡਰੱਗ ਜਿਹੜੀ ਕਮੇਟੀ ਚਲਾਉਂਦੇ ਸਨ, ਨਸ਼ੇ ਵਾਲਿਆਂ ਦੇ ਖਿਲਾਫ ਉਹਨਾਂ ਨੇ ਪਹਿਲਾਂ ਵੀ ਆਵਾਜ਼ ਜਿਹੜੀ ਆ ਉਹ ਬੁਲੰਦ ਕੀਤੀ ਸੀ। ਤਾਂ ਹੁਣ ਕਿਤੇ ਨਾ ਕਿਤੇ ਉਹ ਅੰਦਰ ਖਾਤੇ ਇਹ ਕੰਮ ਕਰ ਵੀ ਰਹੇ ਆ, ਕਿਉਂਕਿ ਹਰੇਕ ਨੂੰ ਦਰਦ ਹੈ ਕਿ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਹੋਵੇ। ਤਾਂ ਪੱਤਰਕਾਰ ਰਣਜੀਤ ਗਿੱਲ ਨੂੰ ਤੁਸੀਂ ਤਸਵੀਰਾਂ ਜਿਹੜੀਆਂ ਨਾਲ ਦੀ ਨਾਲ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਬਾਂਹ ਫੜ ਕੇ ਇੱਕ ਮੁਲਾਜ਼ਮ ਹੈ ਜਿਹੜਾ ਉਹ ਉਹਨਾਂ ਨੂੰ ਲਿਆਇਆ ਜਾਂਦਾ ਪਾਸੇ ਔਰ ਇੱਕ ਦੁਕਾਨ ਦੇ ਵਿੱਚ ਬਿਠਾ ਦਿੱਤਾ ਜਾਂਦਾ ਹੈ, ਅੰਦਰ ਬੰਦ ਕਰ ਦਿੱਤਾ ਜਾਂਦਾ ਹੈ, ਜਿੰਨੀ ਦੇਰ ਤੱਕ ਸੀਐਮ ਭਗਵੰਤ ਮਾਨ ਗਿੱਦੜਬਾਹਾ ਦੇ ਵਿੱਚ ਆਪਣਾ ਰੋਡ ਸ਼ੋਅ ਕਰਦੇ ਹੈ। ਔਰ ਇੱਥੇ ਰੋਡ ਸ਼ੋਅ ਤੁਹਾਨੂੰ ਦੱਸ ਦਿੰਦੇ ਹਾਂ ਕਿ 12 ਕੁ ਮਿੰਟ ਦਾ ਰੋਡ ਸ਼ੋਅ ਭਗਵੰਤ ਮਾਨ ਨੇ ਕੀਤਾ ਸੀਗਾ ਔਰ ਉਸ ਤੋਂ ਬਾਅਦ ਰਣਜੀਤ ਗਿੱਲ ਨੂੰ ਜਿਹੜਾ ਛੱਡਿਆ ਜਾਂਦਾ ਹੈ। ਰਣਜੀਤ ਗਿੱਲ ਪੱਤਰਕਾਰ ਨਾਲ ਤੁਹਾਡੀ ਗੱਲਬਾਤ ਵੀ ਕਰਵਾਵਾਂਗੇ ਕਿ ਕੀ ਜਿਹੜਾ ਮਾਹੌਲ ਬਣਿਆ, ਕਿਉਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੇਕਰ ਪੱਤਰਕਾਰਾਂ ਤੋਂ ਹੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਖਤਰਾ ਹੋਣ ਲੱਗ ਗਿਆ ਤਾਂ ਆਮ ਲੋਕ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਭਗਵੰਤ ਮਾਨ ਮੁੱਖ ਮੰਤਰੀ ਦੇ ਨੇੜੇ ਲੱਗਣਗੇ, ਕਿਉਂਕਿ ਪੱਤਰਕਾਰ ਰਣਜੀਤ ਗਿੱਲ ਨੇ ਦੱਸਿਆ ਕਿ ਮੈਂ ਤਾਂ ਸਿਰਫ ਉਹਨਾਂ ਨੂੰ ਇੱਕ ਚਿੱਠੀ ਦੇਣੀ ਸੀ, ਨਾ ਇਹਦੇ ਵਿੱਚ ਕੋਈ ਗੋਲੀ ਸੀ ਨਾ ਬੰਦੂਕ ਸੀ। ਤੁਸੀਂ ਦਿਖਾਉਣੇ ਆ ਤੁਹਾਨੂੰ ਪੱਤਰਕਾਰ ਰਣਜੀਤ ਗਿੱਲ ਨੇ ਕੀ ਕੁਝ ਕਿਹਾ।
ਦਰਅਸਲ ਮੈਂ ਕਵਰੇਜ ਕਰਨ ਦੇ ਲਈ ਆਇਆ ਸੀ, ਉਹਦੇ ਨਾਲ ਨਾਲ ਆਪਣੇ ਮੇਰੇ ਇਕੱਲੇ ਦਾ ਫਰਜ਼ ਨਹੀਂ, ਸਾਰਿਆਂ ਦਾ ਫਰਜ਼ ਆ, ਹਨਾ। ਨਸ਼ਾ ਇੱਕ ਬਿਮਾਰੀ ਨਹੀਂ, ਬਹੁਤ ਵੱਡੀ ਬੁਰਾਈ ਵੀ ਆ ਬਾਈ। ਲਗਾਤਾਰ ਜਿਹੜੀ ਆਪਣੇ ਘਰ ਹੈ, ਆਪਣੀ ਜਵਾਨੀ ਹੈ, ਠੀਕ ਹੈ, ਉਹਨੂੰ ਖਾ ਰਹੀ ਆ। ਤਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ, ਪਹਿਲਾਂ ਕੈਪਟਨ ਆਏ, ਉਹ ਕਹਿੰਦੇ 4 ਹਫ਼ਤਿਆਂ 'ਚ ਬੰਦ ਕਰ ਦਿਆਂਗੇ। ਇਹ ਵੀ ਐ ਚੁਟਕੀ ਜਿਹੀ ਮਾਰ ਕੇ ਕਹਿੰਦੇ ਸੀ, ਜਦੋਂ ਸਾਡੀ ਸਰਕਾਰ ਆਈ ਤੇ ਨਸ਼ਾ ਵਿਕਣਾ ਨਹੀਂਗਾ ਤਾਂ ਕਾਰਵਾਈ ਕਰਾਂਗੇ। ਪਹਿਲਾਂ ਜਿਹੜੀਆਂ ਉਹ ਸੀਟੀ ਜਿਹੀ ਮਾਰਦੇ ਹੁੰਦੇ ਸੀਗੇ ਜਦੋਂ ਚੋਣਾਂ ਹੁੰਦੀਆਂ ਸੀਗੀਆਂ, ਤਾਂ ਵੀ ਤੁਸੀਂ, ਤੁਹਾਨੂੰ ਮੌਕਾ ਦਿੰਦਾ ਮੈਂ ਬੋਲਣ ਦਾ, ਤੁਸੀਂ ਬੋਲ ਲਓ।
ਠੀਕ ਹੈ ਬਾਈ, ਹੁਣ ਦੇਣ ਕਾ ਉਹ ਮੌਕਾ ਲੋਕਾਂ ਨੂੰ ਬੋਲਣ ਵਾਸਤੇ, ਮਾਈਕ ਲੋਕਾਂ ਕੰਨੀ ਕਰਨ ਕਾ, ਹੁਣ ਨਹੀਂ ਕਰਦੇ। ਅਸੀਂ ਆਂਹਦੇ ਆ ਵੀ ਜਿਹੜਾ ਲਗਾਤਾਰ ਚਿੱਟੇ ਦੇ ਖਿਲਾਫ ਹੈ, ਠੀਕ ਹੈ, ਅਸੀਂ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ, ਪੁਲਿਸ ਪ੍ਰਸ਼ਾਸਨ ਚੁੱਪ ਹੈ। ਤੁਸੀਂ ਡਿਟੇਲ ਕਢਾ ਕੇ ਵੇਖ ਲਿਓ, ਆਹ ਜਿਹੜੇ 6-7 ਮਹੀਨੇ ਨੇ, ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਕਿਹੜਾ ਵੱਡਾ ਚਿੱਟੇ ਤਸਕਰ ਨੂੰ ਫੜਿਆ, ਕਿਹੜੇ ਤੇ ਕਾਰਵਾਈ ਕੀਤੀ ਆ? ਮੇਰੀ ਸਿਰਫ ਇੰਨੀ ਡਿਮਾਂਡ ਸੀ ਵੀ ਜਿਹੜਾ ਨਸ਼ਾ ਬੰਦ ਕਰੋ, ਚਿੱਟਾ ਵੇਚਣ ਵਾਲਿਆਂ ਤੇ ਕਾਰਵਾਈ ਕਰੋ। ਤੇ ਮੁੱਖ ਮੰਤਰੀ ਪੰਜਾਬ ਦੇ ਨਾਂ ਤੇ ਇੱਕ ਚਿੱਠੀ ਸੀਗੀ ਗੁਪਤ, ਇਹਦੇ ਵਿੱਚ 20 ਤੋਂ 25 ਜਿਹੜੇ ਨਸ਼ਾ ਤਸਕਰ ਸੀਗੇ, ਵੇਚਣ ਵਾਲੇ ਸੀਗੇ, ਉਹਦੇ ਚ ਔਰਤਾਂ ਵੀ ਸ਼ਾਮਲ ਆ, ਠੀਕ ਆ, ਉਹ ਨਾਂ ਸੀਗੇ, ਸ਼ਹਿਰ ਦੇ ਸੀਗੇ, ਕੁਝ ਪਿੰਡਾਂ ਦੇ ਸੀ। ਆਪਾਂ ਮੁੱਖ ਮੰਤਰੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਵੀ ਉਹਨਾਂ ਤੱਕ ਪਹੁੰਚ ਗਏ, ਵੀ ਉਹਨਾਂ ਤੇ ਕਾਰਵਾਈ ਹੋਵੇ, ਪਰ ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਜਿਹੜਾ ਬੰਦਾ ਆਵਾਜ਼ ਚੱਕਦਾ ਸੀਗਾ, ਉਹਨੂੰ ਚੱਕ ਕੇ ਇਹਨਾਂ ਨੇ ਅੰਦਰ ਤਾੜਤਾ ਬਾਈ। ਜਿਵੇਂ ਐਸਐਸਪੀ ਆ ਗਏ ਹਨਾ, ਤੇ ਨਾਲ ਮੈਡਮ ਰਵਿੰਦਰ ਕੌਰ ਜੀ ਆ ਗਏ ਤੇ ਡੀਐਸਪੀ ਪੰਨੂ ਸਾਹਿਬ ਆ ਗਏ। ਉਹ ਮੇਰੀ ਨਿਗਰਾਨੀ ਰੱਖ ਰਹੇ ਸੀ ਵੀ ਕਿਤੇ ਸਾਥੋਂ ਨਿਕਲ ਕੇ ਭਗਵੰਤ ਮਾਨ ਨੂੰ ਸਵਾਲ ਨਾ ਕਰਦੇ ਯਾਰ। ਆਹ ਹਾਲ ਆ, ਵੇਖ ਲਓ ਤੁਸੀਂ। ਹਾਂ, ਇੱਕ ਪਾਸੇ ਤਾਂ ਕਹਿੰਦੇ ਸਵਾਲ ਕਰੋ, ਅਸੀਂ ਤਾਂ ਬਈ ਤੁਹਾਨੂੰ ਸਵਾਲ ਵੀ ਨਹੀਂ ਕਰਦੇ, ਕੁਛ ਨਹੀਂ ਕਰਦੇ, ਅਸੀਂ ਸਵਾਲ ਨਹੀਂ ਕਰਦੇ। ਅਸੀਂ ਤਾਂ ਸਿਰਫ ਬੰਦ ਲਿਫਾਫੇ 'ਚ, ਠੀਕ ਹੈ, ਇੱਕ ਲਿਫਾਫਾ ਦੇਣ ਦੀ ਕੋਸ਼ਿਸ਼ ਕੀਤੀ ਵੀ ਬਾਈ ਤੁਸੀਂ ਚਿੱਟੇ ਵਾਲਿਆਂ ਦੇ ਖਿਲਾਫ ਕਾਰਵਾਈ ਕਰ ਲਓ। ਪੁਲਿਸ ਪ੍ਰਸ਼ਾਸਨ ਬੰਦ ਆਪਾਂ ਨੂੰ ਕਰੀ ਜਾਂਦਾ, ਚਿੱਟਿਆਂ ਤੇ ਕਾਰਵਾਈ ਕਰਨੀ ਚਾਹੀਦੀ ਆ, ਪਰ ਉਹ ਮੇਰੇ ਵਰਗੇ ਪੱਤਰਕਾਰਾਂ ਤੇ, ਜਿਹੜੇ ਤੁਸੀਂ ਦੇਖ ਸਕਦੇ ਹੋ, ਲਗਾਤਾਰ ਅਸੀਂ ਆਵਾਜ਼ ਬੁਲੰਦ ਕਰਦੇ ਰਹੇ ਹਾਂ, ਭਾਵੇਂ ਕੈਪਟਨ ਸਰਕਾਰ ਸੀ, ਭਾਵੇਂ ਅਕਾਲੀ ਸਰਕਾਰ ਸੀ ਬਾਈ ਜੀ, ਅਸੀਂ ਆਵਾਜ਼ ਬੁਲੰਦ ਕੀਤੀ ਆ। ਕਾਂਗਰਸ ਸਰਕਾਰ ਦੇ ਵਿੱਚ ਤਾਂ ਸਾਨੂੰ ਇਨਾਮ ਬਹੁਤ ਵੱਡੇ ਮਿਲੇ ਆ। 23-24 ਕਮੇਟੀਆਂ ਚਲਾਈਆਂ ਸੀ, ਪ੍ਰਵੀਨ ਬਾਂਸਲ ਸੀ ਗਿੱਦੜਬਾਹੇ ਤੋਂ, ਨਸ਼ਾ ਰੋਕੂ ਨਿਗਰਾਨ ਕਮੇਟੀਆਂ ਚਲਾਈਆਂ ਸੀ। ਉਦੋਂ ਸਾਡੇ ਤੇ ਇਹ ਹੋਇਆ ਵੀ ਸਾਡੇ ਤੇ ਪਰਚੇ ਹੋਏ, ਠੀਕ ਆ। ਉਦੋਂ ਬਾਅਦ ਸੋਨੀ ਢੱਲਾ ਤੇ ਮੈਂ ਸੀ, ਇੱਕ A1 channel ਸੀ, ਅਸੀਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਕੋਠੀ ਦੇ ਕੋਲੋਂ ਇੱਕ ਸਟਿੰਗ ਕੀਤੀ, ਬੰਦਾ ਟੀਕੇ ਲਾ ਰਿਹਾ ਸੀ। ਅਸੀਂ ਇਹ ਨਹੀਂ ਕਿਹਾ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਵਿਕਾ ਰਹੇ, ਨਾਂ ਹੀ ਨਹੀਂ ਲਿਆ। ਅਸੀਂ ਕਿਹਾ ਸੀ ਵੀ ਉਹਨਾਂ ਦੇ ਘਰ ਦੇ ਨੇੜੇ ਚਿੱਟਾ ਵਿਕਦਾ ਸ਼ਰੇਆਮ, ਤਾਂ ਉਹਨਾਂ ਨੇ ਸਾਡੇ ਤੇ ਮਾਣਹਾਨੀ ਦਾ ਕੇਸ ਕੀਤਾ, ਮਾਨਯੋਗ ਅਦਾਲਤ ਨੇ ਉਹ ਸਾਡੇ ਹੱਕ 'ਚ ਕੀਤਾ। ਠੀਕ ਹੈ, ਜੇ ਅਸੀਂ ਸੱਚੇ ਸੀ, ਸਾਡੇ ਹੱਕ 'ਚ ਹੋਇਆ ਨਾ। ਕਹਿਣ ਦਾ ਮਤਲਬ ਹੈ ਸਰਕਾਰਾਂ ਬਦਲਦੀਆਂ, ਢਾਂਚਾ ਜਿਹੜਾ ਉਹ ਲਗਾਤਾਰ ਉਵੇਂ ਦਾ ਉਵੇਂ ਆ ਬਾਈ, ਬਦਲਣ ਦੀ ਲੋੜ ਹੈ ਇਹਨੂੰ। ਮੇਰੀ ਅੱਗੇ ਇਹ ਆ ਵੀ ਮੁੱਖ ਮੰਤਰੀ ਸਾਹਿਬ ਇਹ ਚਿੱਠੀ ਨਹੀਂ ਲੈ ਕੇ ਗਏ, ਕੋਈ ਗੱਲ ਨਹੀਂ, ਜੇ ਫੜ ਕੇ ਇੱਥੋਂ ਉੱਥੇ ਜਾਂਦੇ ਪਾਰ ਜਾਂਦੇ ਯਾਰ, ਮੈਨੂੰ ਹੌਸਲਾ ਹੋ ਜਾਂਦਾ ਹਨਾ ਵੀ ਉਹ ਸਾਡੇ ਧੀਆਂ ਪੁੱਤਾਂ ਦੇ ਬਾਰੇ ਸੋਚ ਰਹੇ ਆ, ਜਿਨ੍ਹਾਂ ਦੇ ਜਿਹੜਾ ਬਲੱਡ ਹੈ, ਬਲੱਡ ਦੇ ਵਿੱਚ ਚਿੱਟਾ ਭਰਿਆ ਜਾ ਰਿਹਾ ਯਾਰ। ਤੁਸੀਂ ਕਿੱਕਲੀਆਂ ਪਾਉਂਦੇ ਸੀ ਅਕਾਲੀ ਦਲ ਸਰਕਾਰ ਵੇਲੇ, ਚਲੋ ਮੰਨਿਆ ਅਕਾਲੀ ਵਿਕਾਉਂਦੇ, ਠੀਕ ਆ, ਕਾਂਗਰਸੀਆਂ ਨੇ ਵਿਕਾਇਆ ਹੋਣਾ ਯਾਰ, ਹੁਣ ਕੌਣ ਵਿਕਾ ਰਿਹਾ? ਮੈਂ ਤੇ ਇਹ ਪੁੱਛਦਾ ਵੀ ਹੁਣ ਕਿਹਦੇ ਆਸਰੇ ਵਿਕ ਰਿਹਾ? ਤੁਸੀਂ ਕਹਿੰਦੇ ਸੀ ਮਿੰਟਾਂ ਸਕਿੰਟਾਂ 'ਚ ਕੰਮ ਹੋਊਗਾ, ਹੁਣ ਕਿਉਂ ਨਹੀਂ ਹੋ ਰਿਹਾ? ਗਲੀਆਂ 'ਚ ਸ਼ਰੇਆਮ ਵਿਕੀ ਜਾਂਦਾ ਬਾਈ ਯਾਰ, ਠੀਕ ਆ, ਇੱਥੋਂ ਤੱਕ ਕਿ ਤੁਹਾਡੇ ਆਪਦੇ ਹੀ ਵਿੱਚ ਥੋੜੇ ਬਹੁਤੇ ਲੱਗੇ ਪਏ ਆ, ਠੀਕ ਆ, ਫੰਡ ਫੁੰਡ ਦਿਓ ਤੇ ਕੰਮ ਚੱਲ ਜਾਂਦਾ। ਸੋ ਇੰਨੀ ਗੱਲਬਾਤ ਸੀ ਬਾਈ ਜੋ ਹੋਈ ਆ। ਇਸ ਤੋਂ ਬਾਅਦ ਮੇਰਾ ਅਗਲਾ ਸਟੈਪ ਇਹ ਰਹੂਗਾ, ਜਿਹੜੇ ਇੱਥੋਂ ਦੇ ਉਮੀਦਵਾਰ ਨੇ ਉਹਨਾਂ ਨੂੰ ਇਹ ਚਿੱਠੀ ਦੇਵਾਂ, ਠੀਕ ਆ, ਵੀ ਉਹ ਮਾਨਯੋਗ ਮੁੱਖ ਮੰਤਰੀ ਤੱਕ ਪਹੁੰਚਦੀ ਕਰਨ, ਦੇਖਦੇ ਆ ਉਹਨਾਂ ਨੂੰ ਮਿਲਣ ਦਿੰਦੇ ਆ ਕਿ ਨਹੀਂ।